ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਿੰਨ ਤਾਜੀ ਸੂਈ ਵੀ ਆ ਤੇ ਤਿੰਨ ਗੱਭਣਾਂ ਨੇ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ ਵਧੀਆ। ਨਾਮ ਮਨਦੀਪ ਸਿੰਘ ਜੀ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਵੀ ਆਪਣੀ ਤਪਾ ਪੈ ਜਾਂਦੀ ਆਪਾਂ ਨੂੰ।
ਠੀਕ ਆ ਬਾਈ, ਪਿੰਡ ਚੀਮਾ ਜੋਧਪੁਰ ਹਨਾ।
ਹਾਂਜੀ ਹਾਂ, ਪਿੰਡ ਚੀਮਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਬਾਹਠ ਅੱਠ ਸੌ ਸੈਂਤੀ ਬਾਨਵੇਂ ਦੋ ਸੌ ਚਾਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਪਿੰਡ ਬਾਈ ਚੀਮਾ ਜੋਧਪੁਰ ਆ, ਨੇੜੇ ਬਰਨਾਲਾ ਸ਼ਹਿਰ ਰਹਿ ਜਾਂਦਾ।
ਪਿੰਡ ਚੀਮਾ ਜੋਧਪੁਰ ਜੀ।
ਜਦੋਂ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਂਦੇ ਆ, ਉਹ ਰੋਡ ਦੇ ਉੱਪਰ ਆ ਨਾ ਬਾਈ, ਸੱਤ ਕਿਲੋਮੀਟਰ।
ਹਾਂਜੀ ਹਾਂ, ਸੱਤ ਕਿਲੋਮੀਟਰ ਹੈ ਜੀ ਉਹ ਰੋਡ ਤੇ, ਜਦੋਂ ਭਦੌੜ ਨੂੰ ਜਾਂਦੇ ਆਪਾਂ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਇਹ ਇਹ ਹੈ ਜੀ ਦੂਜਾ ਸੂਆ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਦੂਜਾ ਸੂਆ,
ਹਾਂਜੀ, ਕੱਲ ਮੰਨ ਲਓ ਬਾਰਾਂ ਇੱਕ ਵਜੇ ਤਕਰੀਬਨ ਸੂਈ ਆ। ਤੜਕੇ ਦਾ ਆਪਣਾ ਪੰਜ ਛੇ ਕਿਲੋ ਬੌਲਾ ਕੱਢਿਆ ਹੋਇਆ ਹੈਗਾ।
ਸਵੇਰੇ ਬਾਈ ਕਹਿੰਦਾ ਪੰਜ ਛੇ ਲੀਟਰ ਬੋਲਾ ਇਹਦਾ ਮੈਂ ਕੱਢ ਲਿਆ, ਕੱਲ ਦੀ ਸੂਈ ਵੀ ਆ।
ਹਾਂ,
ਬੱਚਾ ਕੀ ਆ ਬਾਈ?
ਬੱਚਾ ਇਹਦੇ ਮਗਰ ਬੱਸਾ ਜੀ।
ਬੱਚਾ ਬਾਈ, ਠੀਕ ਆ ਬਾਈ।
ਹਾਂਜੀ, ਧਾਰਾਂ ਧੂਰਾਂ ਦੀ ਕੋਈ ਪ੍ਰੋਬਲਮ ਨਹੀਂ, ਆਪਾਂ ਹੀ ਮਾਰ ਦਿੰਦੇ, ਆਜੋ ਦੇਖ ਲਓ।
ਹੂੰ, ਚਵਾਈ ਬਾਈ ਕਹਿੰਦਾ ਕਰਕੇ ਦਿਖਾ ਨੇ, ਕੋਈ ਚੱਕਰ ਨਹੀਂ ਤਾਂ।
ਕੋਈ ਇਹਨੂੰ ਨਿਆਣੇ ਦੀ ਲੋੜ ਨਹੀਂ, ਕੋਈ ਕਾਸੇ ਦੀ ਲੋੜ ਨਹੀਂ।
ਹੂੰ, ਲੈ ਮਾਰ ਦੇ ਧਾਰਾਂ।
ਦੇਖੋ
ਚਵਾਈ ਬੜੀ ਚੰਗੀ ਆ ਨਾ,
ਹਾਂ, ਚਵਾਈ ਚੰਗੀ ਆ, ਥੋੜਾ ਜਿਹਾ ਬੱਚੇ ਕਰਕੇ ਕਰਦੀ, ਆਪਾਂ ਬੱਚਾ ਲਾਇਆ ਨਹੀਂ।
ਕੋਈ ਚੱਕਰ। ਹੂੰ, ਕੋਈ ਚੱਕਰ ਨਹੀਂ ਬਾਈ।
ਦੇਖੋ
ਚਵਾਈ ਬਾਈ ਬੜੀ ਚੰਗੀ ਆ, ਕੱਲੇ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਵਾਈ ਚਵਾਈ ਨੰਬਰ ਵਨ ਆ। ਹੂੰ, ਚਵਾਈ ਬਹੁਤ ਚੰਗੀ ਆ ਨਾ। ਲੈ ਚਵਾਈ ਚੈੱਕ ਕਰੋ, ਕਿਆ ਬਾਤ ਆ।
ਬੱਚਾ ਮੈਂ ਕਾਹਨੂੰ ਉਠਾਉਣਾ, ਅੱਧਾ ਘੰਟਾ ਬੱਚੇ ਨੂੰ ਲੱਗ ਜੂ, ਫਿਰ ਵੀਡੀਓ ਲੰਮੀ ਹੋ ਜਾਂਦੀ ਆ।
ਸਹੀ ਗੱਲ ਆ ਬਾਈ, ਕੋਈ ਚੱਕਰ ਨਹੀਂ।
ਹਾਂ,
ਚਵਾਈ ਚਵਾਈ ਚੰਗੀ ਆ, ਨਾਲਾਂ ਨੂਲਾਂ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਬੜ, ਗਰਮੀ ਬਿਲਕੁਲ ਨਹੀਂ ਮੰਨਣੀ। ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਦਾ ਫਰੂਨ ਦਾ ਅਠਾਰਾਂ ਕਿਲੋ ਦਿੱਤਾ ਜਾ।
ਅਠਾਰਾਂ ਲੀਟਰ ਦਿੱਤਾ ਵਾ ਪਹਿਲਾਂ।
ਹਾਂ, ਮੈਨੂੰ ਐ ਲੱਗਦਾ ਵੀਹ ਕਿਲੋ ਦੁੱਧ ਆਰਾਮ ਨਾਲ ਹੀ ਦੇ ਦੇਣਾ।
ਠੀਕ ਆ, ਠੀਕ ਆ ਬਾਈ। ਚੰਗੀ ਆ ਬੜ, ਰਾਜੀ ਰੂਜੀ ਆ, ਚਮਕ ਚਮਕ ਚੰਗੀ ਆ। ਤੋਰਾ ਤਾਰਾ ਚੈੱਕ ਕਰ ਲਓ ਬੜ ਦਾ, ਬਹੁਤ ਚੰਗਾ।
ਬਾਕੀ ਬੈੜਾ ਕੋਈ ਆਣਾ ਦੇਖਣ ਨੂੰ ਕਹੇ ਵੀਡੀਓ ਤੇ ਛੋਟੀਆਂ ਲੱਗਦੀਆਂ, ਬੈੜਾ ਛੋਟੀਆਂ ਨਹੀਂ ਵੱਡੀਆਂ ਨੇ ਸਾਰੀਆਂ ਵੀਰੇ।
ਹੂੰ, ਚੰਗੀਆਂ ਨੇ ਬੜਾ ਬਈ ਸਾਰੀਆਂ।
ਵਿੱਚ ਬੰਦੇ ਕਹਿੰਦੇ ਵੀਡੀਓ ਤੇ ਛੋਟੀਆਂ ਲੱਗਦੀਆਂ ਨੇ।
ਲੇਵਾ ਲੂਵਾ ਕਮਾਲ ਆ। ਸ਼ਾਮ ਤੱਕ ਦੇਖੋ ਬਾਈ ਕਹਿੰਦਾ ਬੋਲਾ ਦਾ ਕੱਢਿਆ ਵਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਬਾਈ।
ਕੱਢਿਆ ਹੋਇਆ। ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਹਜੇ ਵੀਡੀਓ ਬਣਾਉਣ ਦਾ ਕੋਈ ਬੜਾ ਟਾਈਮ ਨਹੀਂ ਹੋਇਆ ਹਜੇ।
ਲੈ ਲੈ
ਲੈ ਕੱਲਾ ਕੱਲਾ ਥਣ, ਠੰਡੀ ਸੀਲ ਪੂਰੀ ਆ, ਕੋਈ ਚੱਕਰ ਨਹੀਂ। ਰੰਗ ਰੂਪ ਫੇਸ ਫੂਸ ਬਹੁਤ ਚੰਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਆਪਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ।
ਪੈਂਹਠ ਹਜ਼ਾਰ ਰੁਪਇਆ।
ਹਾਂਜੀ ਹਾਂ, ਮਾਨਤਾਨ ਹੋਊਗਾ।
ਮਾਨਤਾਨ ਹੋ ਜੂ ਬਾਈ? ਠੀਕ ਆ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜੂਗਾ। ਅੱਗੇ ਵੀਰੇ ਦੋ ਨੰਬਰ।
ਇਹ ਜੀ ਤੀਜਾ ਨੰਬਰ, ਤੀਜੇ ਸੂਏ ਸੂਈ ਵੀ ਆ, ਦੂਜਾ ਨੰਬਰ ਆ।
ਠੀਕ ਆ,
ਸੀਟ ਵੀ ਬਹੁਤ ਆ, ਹਲੇ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ ਬਾਈ। ਹਜੇ ਬਾਈ ਕੱਚੀ ਆ, ਦਿਨ ਲੈਂਦੀ ਆ ਪੰਜ ਚਾਰ।
ਦੁੱਧ ਦਾ ਚੌਵੀ ਕਿਲੋ ਦੀ ਦੂਜੇ ਸੂਏ ਦਿੱਤਾ ਹੋਇਆ ਹੈਗਾ।
ਠੀਕ ਆ, ਨਾੜਾਂ ਨੂੜਾਂ ਬਹੁਤ ਚੰਗੀਆਂ ਹਨ, ਥਣ ਚੰਗਾ, ਆਰਡਰ ਚੰਗਾ ਬਾਈ।
ਹਾਂਜੀ ਹਾਂ ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਰਾਜੀ ਫੁੱਲ ਆ ਗਈ, ਪਿੱਠ ਪੂੜਾ ਬਹੁਤ ਚੰਗਾ, ਫੇਸ ਫੂਸ ਬੜਾ ਪਿਆਰਾ ਬਾਈ।
ਤੇ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਹਦੇ ਨਾਲ ਅਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਬੈਠਦਾ ਚੰਗਾ।
ਦੁੱਧ ਮੈਨੂੰ ਲੱਗਦਾ ਛੱਬੀ ਸਤਾਈ ਕਿਲੋ ਦੇ ਦੂ।
ਅੱਛਾ, ਛੱਬੀ ਤੋਂ ਉਹਨਾਂ ਹੀ ਮਗਰ ਆ, ਸਹੀ ਗੱਲ ਆ।
ਹਾਂਜੀ, ਬਾਕੀ ਲੇਵਾ ਦੇਖੋ, ਉਨਾ ਹੀ ਮੰਗ ਰਿਹਾ, ਉਨਾ ਹੀ ਮੂਹਰੇ, ਇਹੋ ਜਿਹਾ ਗੱਲ ਨਹੀਂ ਹੈਗੀ।
ਛੱਬੀ ਤੋਂ ਸਤਾਈ ਲੀਟਰ ਦੁੱਧ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਦੇ ਆ। ਲੇਵਾ ਬਾਈ ਦੀ ਗੱਲ ਸਹੀ ਆ, ਬਣਾਵਟ ਜਿਹੜੀ ਲੇਵੇ ਦੀ ਕਮਾਲ ਦੀ ਆ। ਉਨੀ ਤੱਕ ਮੂਹਰ ਨੂੰ ਆ, ਉਹਨੂੰ ਹੀ ਪਛਾਣ ਨੂੰ ਆ। ਦੇਖੋ ਬਾਈ, ਰੂੜ ਗੱਠ ਲੇਵਾ ਅੱਗੇ ਨੂੰ ਪਿਆ ਵਾ, ਨੇੜੇ ਤੋਂ ਚੈੱਕ ਕਰ ਲਓ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ। ਪਛਾਣ ਤੋਂ ਵੀ ਅਡਰ ਚੈੱਕ ਕਰਵਾਉਂਦੇ ਆ। ਇਹ ਸਭ ਕਿਆ ਬਾਤ ਹੈ ਡਰਾਈਵਰ। ਮੁੱਲ ਭਰਾ ਇਹਦਾ?
ਇਹਦਾ ਮੁੱਲ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ, ਮੁੱਲ ਜੋ ਮਰਜ਼ੀ ਕਰੀ ਚੱਲੀਏ।
ਠੀਕ ਆ, ਸੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾ ਜ਼ਰੂਰ ਹੋ।
ਹਾਂਜੀ, ਇਹ ਜੀ ਪੰਜਾਬ ਵਾਲੀ ਜਰਸੀ ਆ ਗਈ ਪਿਓਰ ਆਪਣੀ।
ਅੱਗੇ ਭਰਾ ਤਿੰਨ ਨੰਬਰ। ਠੀਕ ਆ, ਕਿੰਨੇ ਦਿਨ ਲੈਂਦੀ ਹੈ?
ਹਾਂਜੀ, ਇਹ ਹਲੇ ਅੱਠ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਸੀਲ ਠੰਡੀ।
ਹੂੰ,
ਸੂਆ ਇਹਦਾ ਜੀ ਮੰਨ ਲਓ ਦੂਜਾ ਗਾ
ਕੱਚੀ ਕੱਚੀ ਆ ਬਈ, ਢਲਾਂ ਚੈੱਕ ਕਰ ਲਓ, ਸਭ ਭਰਨਾ ਇਹਨੇ ਹਨਾ।
ਆ, ਸਾਰਾ ਭਰਨਾ। ਤੇਈ ਕਿਲੋ ਇਹਦਾ ਪਲੂਣ ਦਾ ਦੁੱਧ ਦਿੱਤਾ ਹੋਇਆਗਾ।
ਹੂੰ, ਤੇਈ ਲੀਟਰ ਦਾ ਬਾਈ ਕਹਿੰਦਾ ਰਿਕਾਰਡ ਆ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂ, ਸੀਲ ਠੰਡੀ, ਆਪਾਂ ਗਰਮ ਡੰਗਰ ਲੈਂਦੇ ਨਹੀਂ।
ਲੈ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਕੱਦ ਵੱਡ, ਰੰਗ ਰੂਪ, ਫੇਸ ਫੂਸ ਬੜਾ ਪਿਆਰਾ। ਬਾਕੀ ਬਈ ਵੱਡੀ ਗੱਲ ਮੈਂ ਦੇਖੀ ਨਾ, ਬਾਈ ਕੋਲੇ ਚਾਰ ਗਾਵਾਂ ਨੇ।
ਬਾਕੀ ਘੋੜੇ ਵਰਗੀ ਬੈੜਾ ਪਿਆ, ਐਡੀ ਨਹੀਂ ਹੈਗੀ, ਦੋ ਬੈੜਾਂ ਜੀ ਬੈੜ ਆ।
ਹਾਂ, ਚਾਰ ਗਾਵਾਂ ਨੇ, ਚਾਰ ਹੀ ਚੰਗੀਆਂ ਨੇ। ਕਿਉਂ ਗਰਮੀ ਆਉਂਦੀ ਆ, ਗਰਮੀ ਦੇ ਮੌਸਮ 'ਚ ਇਹ ਕਾਮਯਾਬ ਨੇ। ਰੰਗ ਰੂਪ ਚੰਗਾ ਲੈ, ਸਮੀ ਪਲੀ ਰਾਜੀ ਰੂਜੀ ਫੁੱਲ ਆ, ਕੱਲਾ ਕੱਲਾ ਥਣ, ਵਾਲ ਬਹੁਤ ਪਏ ਆ, ਸਾਰੀਆਂ ਬਲ ਢੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਣਾਗਾ। ਕੀ ਮੁੱਲ ਆ ਬਾਈ ਇਹਦਾ?
ਇਹ ਮੁੱਲ ਆਪਾਂ ਕੁਛ ਮਰਜ਼ੀ ਮੰਗੀ ਜਾਈਏ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਐਡੀ ਜੰਮਦੀ ਨਹੀਂ ਹੈਗੀ।
ਨਹੀਂ ਜੰਮਦੀ ਬਾਈ, ਸਹੀ ਗੱਲ ਆ। ਕੱਦ ਵੱਡਾ, ਰਾਜੀ ਫੁੱਲ ਆ, ਥਣ ਲੇਵਾ ਕਮਾਲ ਆ, ਕੱਚੀ ਕੱਚੀ ਆ ਲੈ ਸੀਲ,
ਬਾਕੀ ਜਿਹੜੀ ਵੱਡੀ ਗੱਲ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਹੁੰਦੀ ਹੈ ਸੀਲ। ਨਹੀਂ ਅਗਲੇ ਨੱਕ ਤੇ ਮਾਰੇ ਲੱਤ, ਉਹ ਗੱਲਾਂ ਦਾ ਕੀ ਫਾਇਦਾ? ਲੈ ਲੈ ਭਰਾ ਜਵਾਕ ਮੂਰ ਦੀ ਬਹਿ ਜੇ, ਮੰਗਰ ਦੀ ਬਹਿ ਜੇ।
ਸਹੀ ਗੱਲ ਆ ਲੈ ਬਾਈ। ਹੂੰ,
ਲੈ
ਕੋਈ ਚੱਕਰ ਹੀ ਨਹੀਂ ਲੈ ਬਾਈ। ਮੁੱਲ ਇਹਦਾ ਪਝੱਤਰ, ਮਾਨ ਤਾਨ ਹੋ।
ਇਹਦਾ ਮੁੱਲ ਪਝੱਤਰ ਹਜ਼ਾਰ, ਮੰਗਣ ਨੂੰ ਕੁਛ ਮਰਜ਼ੀ ਮੰਗੀ ਚੱਲੀਏ।
ਠੀਕ ਆ ਬਾਈ। ਅੱਗੇ ਵੀਰੇ ਲਾਸਟ ਤੇ ਕਿੰਨੇ ਦਿਨ ਲੈਂਦੀ ਹੈ?
ਅੱਗੇ ਇਹ ਵੀ ਦੂਜਾ ਸੂਆ ਜੀ, ਇਹ ਵੀ ਹਲੇ ਲੈ ਜੂ ਹਫਤਾ ਜੀ।
ਹਫ਼ਤਾ ਖੰਡ। ਠੀਕ ਆ ਬਾਈ, ਕੱਚੀ ਕੱਚੀ ਆ ਨਾ ਹਜੇ।
ਹਾਂਜੀ, ਕੱਚੀ ਕੱਚੀ ਆ, ਸੀਲ ਠੰਡੀ ਇਹ ਬਥੇਰੀ ਆ। ਲਓ ਦੁੱਧ ਦੇ ਦੂ ਮੰਨ ਲਓ ਆਪਣੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ? ਹੂੰ,
ਪੂਰੀ ਚੰਗੀ ਵੈੜ ਆ, ਸੀਲ ਠੰਡੀ ਆ, ਕੋਈ ਗਰਮ ਨਹੀਂ ਹੈਗੀ। ਲਓ
ਫੈਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ,
ਜਾਤ ਬਰੀਡ ਫੁੱਲ ਚੰਗੀ ਆ ਤੇ ਰੰਗ ਰੂਪ ਚਮਕ ਚਮਕ ਬਹੁਤ ਆ। ਮਾੜੀ ਤੋਰ ਦਵਾ
ਜਿਹੜਾ ਕੋਈ ਮਾੜਾ ਮੋਟਾ ਅਗਲਾ ਕਹਿੰਦਾ ਵੀਰ ਭਾਈ ਮਾੜਾ ਮੋਟਾ ਹਿਲਦੀਆਂ ਨੇ, ਵੀਡੀਓ ਕਰਕੇ ਕੈਮਰਾ ਜਦੋਂ ਚੱਲਦਾ ਉਦੋਂ ਹੋ ਜਾਂਦੀਆਂ, ਨਹੀਂ ਉਹ ਕੋਈ ਵਾਸਤਾ ਨਹੀਂ ਹੈਗਾ।
ਹੋ ਜਾਂਦੇ ਆ। ਹੂੰ, ਠੀਕ ਆ ਬਾਈ।
ਹਾਂ,
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਾਕੀ ਰੰਗ ਰੂਪ ਚੰਗਾ, ਤੋਰਾ ਤਾਰਾ ਦਿਖਾ ਨੇ, ਚੰਗੀ ਆ ਬੈੜ, ਮੱਝ ਵਰਗਾ ਦੁੱਧ ਪਾਊ ਕਰਮ ਵਾਲੀ, ਚਮਕ ਚਮਕ ਪੂਰੀ ਚੰਗੀ ਆ, ਤੋਰਾ ਤਾਰਾ ਵੀ ਚੰਗਾ ਬੈੜ ਦਾ। ਮੁੱਲ ਭਰਾ ਦਾ
ਮੁੱਲ ਇਹਦਾ ਆਪਾਂ ਪਚਵੰਜਾ ਹਜ਼ਾਰ ਰੁਪਈਆ।
ਮਾਨਤਾਨ ਹੋ ਜਾਵੇ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਹਾਂ, ਮਾਨਤਾ ਹੋ ਜੂ।
ਲੇਵਾ ਲੂਆ ਬਹੁਤ ਕੱਢੂਗੀ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਕਰਮ ਵਾਲੀ ਸੋਹਣਾ ਅਡਰ ਤਿਆਰ ਕਰੂਗੀ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਲੇਵੇ ਤੇ ਬਹੁਤ ਨੇ।
ਹੂੰ,
ਹੂੰ, ਤੇ ਨਗ ਸੀਗੇ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you very much.